ਕੰਮ ਤੇ ਜਾਣ ਤੋਂ ਪਹਿਲਾਂ ਕਿੱਥੇ ਮੱਥਾ ਟੇਕਦੇ ਗੁਰੂ ਘਰ? ਸਹੀ ਸੀ ਦੱਸੀ। ਸ਼ਰੇਆਮ ਵਿਕਦਾ ਨਾ?
ਹਾਂ, ਸਰੇਆਮ ਹੋਈ ਸਰੇਆਮ।
ਕਿੰਨੇ ਖਾਣੇ ਪੈਂਦੇ ਨੇ?
ਦੋ ਤਿੰਨ ਖਾਣੇ ਪੈਂਦੇ ਨੇ।
2 3 50 60 ਰੁਪਈਆਂ ਦੇ। 400 ਰੁਪਿਆ ਦਿਹਾੜੀ ਆ, 60 ਦੇ ਇਹ ਕਹਿੰਦਾ, ਖਾਂਦਾ 80 90 ਦੇ ਹੋਊ।
ਉਧਰੋਂ ਗੋਲੀਆਂ ਚਲਾਤੀਆਂ ਜੀ ਸਰਕਾਰ ਨੇ।
ਉਧਰੋਂ ਗੋਲੀਆਂ ਖਾਂਦੇ ਨਾਲੇ। ਮੈਂ ਸਵੇਰੇ ਹੀ ਇਹ ਪਤਾ ਮੈਨੂੰ ਕੀ ਕਹਿੰਦੇ ਨੇ ਵਿਚਾਰੇ ਵੀ ਝੋਟੇ ਇਸ ਤਾਂ ਗਰੀਬ ਐ, ਦੁਕਾਨ 'ਚ ਵੱਜ। ਮੈਂ 20 ਵਾਰ ਦੁਕਾਨ 'ਚ ਵੱਜਿਆ, 20 ਪਰਚੇ ਪਵਾ ਲਏ ਮੇਰੇ ਤੇ ਪਰਚੇ। ਯਾਰ ਇਹ ਬੰਦ ਨਹੀਂ ਕਰਵਾ ਸਕਦੇ ਯਾਰ? ਮੈਨੂੰ ਦੇ ਪਾਵਰ ਯਾਰ, ਮੈਂ ਭੈਣ ਚੋਦ ਨੂੰ ਮਾਰ ਕੇ ਬਾਹੇ ਲੱਗਾ। ਉਹ ਤਾਂ ਚੱਲ ਆਹ ਗੱਲ ਨਾ ਕਰ, ਆਹ ਗੱਲ ਨਾ ਕਰ ਬਾਈ, ਇਸ ਤਾਂ ਇਹਦਾ ਨਸ਼ੇ ਦਾ ਮੈਟਰ ਹੈ। ਇਹ ਨਸ਼ੇ ਦਾ ਮੈਟਰ ਹੈ, ਕੱਲਾ ਨਸ਼ੇ ਦਾ, ਕੋਈ ਧਰਮ ਦਾ ਮੁੱਦਾ ਨਹੀਂ ਹੈ ਇਹ। ਇਹ ਗੱਲ ਨਾ ਕਰੋ ਕੋਈ ਵੀ ਆਪਾਂ ਨਸ਼ੇ ਦੇ ਬਾਈ, ਕੋਈ ਕਿਸੇ ਦੀ ਭਾਈ ਵੀ ਮੇਰਾ ਹੱਥ ਬੰਨ ਕੇ ਬੇਨਤੀ ਹੈ, ਤੂੰ ਤਾਂ ਆਪ ਕੀ ਖਾਣਾ, ਕੀ ਖਾਣਾ ਗਾ ਦੱਸ? ਕੋਈ ਨਹੀਂ ਦਾਰੂ ਪੀਣਾ ਗਾ? ਆ ਬਹੁਤ ਵਧੀਆ ਗੱਲ ਹੈ ਬਾਈ, ਬਣ ਕੇ ਬੋਲ। ਆਹ ਹਾਲਾਤ ਨੇ ਜੀ ਕੁਲਦੀਪ, ਇੱਥੇ 70 ਬੰਦੇ ਤਾਂ ਜੀਵਨ ਜਾਂ ਨਸ਼ੇ ਵਾਲੇ ਨੇ ਜਿਹੜੇ ਸਵੇਰੇ ਲੈਂਦੇ ਨੇ। ਹੁਣ ਆਪਣੇ ਕੋਲੇ ਆ ਬੈਠੀ ਜਾਂਦੇ ਨੇ, ਹੁਣ ਬੰਦ ਹੈ। ਜਿੰਨਾ ਚਿਰ ਆਪਾਂ ਉਰੇ ਖੜ ਗਏ ਓਨਾ ਚਿਰ ਜਮਾ ਬੰਦ ਹੈ। ਜਦੋਂ ਆਪਾਂ ਬਾਗੇ ਆ ਬੈਠੇ ਆ ਭਰਾਵਾ, ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਵਾਂਗੂ ਨਾਕਾ ਲਾਈ। ਹੁਣ ਪੱਕਾ ਤਾਂ ਮੈਂ ਜਵਾਕ ਪਾਲਣੇ ਐ। ਆ ਮੁੰਸ਼ੀ ਜੀ ਆਏ ਨੇ, ਆ ਚਲੋ ਆਪਣੇ ਭਰਾ ਨੇ ਸਾਰੇ, ਮੈਂ ਨਾ ਧੰਨਵਾਦ ਕਰਦਾ। ਪੁਲਿਸ ਵਾਲੇ ਵੀ ਆ ਗਏ। ਕਿਉਂ ਦਵਿੰਦਰ ਸਿੰਘ, ਆ ਗਏ ਮੁਲਾਜ਼ਮ ਤੁਹਾਡੇ? ਕਿੱਥੇ ਪਹੁੰਚ ਗਿਆ ਪ੍ਰਸ਼ਾਸਨ? ਬੁਲਾਓ ਖਾਂ ਉਹਨਾਂ ਨੂੰ, ਕਾਹਤੋਂ ਨਹੀਂ ਆਉਂਦੇ ਯਾਰ? ਕਿ ਕਿਸੇ ਘਟਨਾ ਨੂੰ ਉਡੀਕ ਰਹੇ ਨੇ? ਗੱਲ ਉਰੇ ਨਸ਼ਾ ਵਿਕਦਾ ਯਾਰ ਸਾਰਾ ਦਿਨ, ਹਟਦੀ ਨਹੀਂ, ਮੈਂ ਰੋ ਰੋ ਅੱਕ ਗਿਆ। ਆ ਸਾਰੇ ਉਧਰ ਵੀ, ਗਲੀਆਂ 'ਚ ਵੀ, ਉਹ ਪਰਲੀਆਂ 'ਚ, ਪਰਲੀਆਂ 'ਚ ਸਾਰੇ ਵੇਚਦੇ ਨੇ। ਤੁਹਾਡਾ ਕੋਈ ਕਸੂਰ ਨਹੀਂ, ਪੁਲਿਸ ਦਾ, ਡਰੱਗ ਇੰਸਪੈਕਟਰ ਦਾ ਕਸੂਰ ਹੈ, ਪਰ ਤੁਸੀਂ ਉਰੇ ਨਾਕਾ ਲਾਓ। ਇੱਥੇ ਮੈਂ 20 ਫੜ ਲਏ, ਫਿਰ ਬੁਲਾਓ ਮੁਲਾਜ਼ਮਾਂ ਨੂੰ, ਕਿੱਥੇ ਆਉਂਦੇ ਨੇ? ਨਾਕਾ ਤਾਂ ਉਰੇ ਲੱਗਿਆ ਹੋਇਆ ਹੈ, ਨਾਕੇ ਦਾ ਸਾਹਮਣੇ ਵਿਕਦਾ, ਮੇਰੀ ਵੀਡੀਓ ਬਣੀ ਹੋਈ ਹੈ, ਦੇਖ ਲਈ ਨਾਕੇ ਵਾਲੀ ਦਾ।
ਨਾਕਾ ਤਾਂ ਲੱਗੀ ਹੁੰਦਾ, ਨਾਕਾ ਕਿਹੜਾ ਤੇ ਹੈ ਨਹੀਂ।
ਗੱਲਾਂ ਉਰੇ ਨਹੀਂ ਵਿਕਦਾ ਇਹ, ਉਹ ਉੱਥੇ ਉਹ ਗਲੀ 'ਚ ਗਿਆਨੀ ਵਾਲੀਆਂ 'ਚ। ਤੂੰ ਤਾਂ ਉੱਠ ਖੜ, ਆਹ ਦਰਵਾਜ਼ਾ ਕਰ ਲੈ ਕੰਮ ਜਾ। ਜ਼ਿਆਦਾਤਰ ਖਾਣ ਵਾਲੇ ਮਰੀਜ਼ ਨੇ।
ਇੰਦਰਜੀਤ।
ਜਿਹੜਾ ਖਾਂਦਾ ਉਰੇ ਆ ਕੇ ਮੇਰੇ ਕੋਲੇ ਆਪਦੀ ਮਿੱਥਿਆ ਦੱਸੀ ਚੱਲੋ। ਹੋਰ ਕੋਈ ਹੈ ਖਾਣ ਵਾਲਾ ਪੀਣ ਵਾਲਾ? ਆਇਓ, ਸੰਗੋ ਨਾ, ਲਾਇਓ ਸਾਦਾ ਖਬਰ ਤੁਹਾਡਾ ਇਲਾਜ ਹੀ ਹੋ ਜਾਏ ਕਿਸੇ ਦਾ। ਕਿਆ ਮੋਟੇ ਹੋਏ, ਕਿੰਨਾ ਕੁ ਨਸ਼ਾ ਵਿਕਦਾ ਉਰੇ? ਤੂੰ ਵੀ ਗਾਂਜੇ ਚ ਫੜਿਆ ਗਿਆ ਨਾ, ਇਹ ਤਾਂ ਵਿਚਾਰਾ ਉਹ ਆ ਰੇਹੜੀ ਵਾਲਾ ਵਾਧੂ ਵਿਕਦਾ। ਕਿੰਨਾ ਮੈਂ ਤੈਨੂੰ ਦਿੰਦੇ ਨਹੀਂ, ਤੈਨੂੰ ਡਰਦੇ ਨੇ ਹਨਾ, ਉੱਤੇ ਨਾ ਬਾਈ ਆ ਰੋਕ ਕੇ ਰੱਖੋ ਰਾਹ ਵੀ ਆਉਂ ਨਹੀਂ ਨੰਗੀ ਚ। ਅਸੀਂ ਤਾਂ ਬਾਈ ਯਾਰ ਸਿਰਫ ਚਲਾਉਣਾ ਚਾਹੁੰਦੇ ਆ, ਰਾਹ ਦੀ ਆਉਂ ਹੈਗਾ ਯਾਰ। ਪ੍ਰਸ਼ਾਸਨ ਦੇਖਦੇ ਕਿੰਨੇ ਹੈ।
ਉਹ ਪਰੇ ਦੀ ਹੈਗਾ ਰਾਹ, ਰੇਲਵੇ ਵਾਲੇ ਪਾਸੇ ਨਿਕਲ ਜਾਣਗੇ, ਇੱਥੇ ਨਿਕਲ ਜਾਣਗੇ ਰੇਲਵੇ ਵਾਲੇ ਪਾਸੇ ਦੀ।
ਉਹ ਰਾਹ ਹੈਗਾ ਯਾਰ, ਕਿਉਂ ਗੋਰਾ ਹੋਈਏ?
ਹਾਂ ਬਾਈ,
ਬਹਿ ਜਾਓ ਸਾਰੇ ਇੱਥੇ, ਅਸੀਂ ਵੀ ਕੰਮ ਛੱਡ ਕੇ
ਉਹ ਕੋਈ ਨਾ, ਆਪਣਾ ਉਹ ਹੈ, ਇਹ ਵੀ ਨਸ਼ਾ ਨਹੀਂ ਵੇਚਣੋਂ ਹਟਦੇ ਯਾਰ ਇਹ ਸਾਰੇ ਦੁਕਾਨਦਾਰ ਨਸ਼ਾ ਵੇਚਣੋਂ ਨਹੀਂ ਹਟਦੇ ਗੇ। ਸਵੇਰੇ 6 ਵਜੇ ਲੱਗ ਜਾਂਦਾ, ਗਾਹ ਪੈਂਦਾ।
ਆਪਣਾ ਲਾਈਵ ਕੱਟ ਦੇ, ਆ ਲਾਈਵ ਕੱਟ ਦੇਗਾ, ਜਦੋਂ ਪੁਲਿਸ ਆਊ ਫੇਰ ਕਰਾਂਗੇ।